ਸਤਿ ਸ਼੍ਰੀ ਅਕਾਲ ਗਾਇਸ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Virk vlogging ਦੇ ਵਿੱਚ। ਮੈਂ ਹਾਂ ਤੁਹਾਡਾ ਆਪਣਾ ਮਹਿਕ ਤੇ ਅੱਜ ਆਪਾਂ explore ਕੀਤਾ ਜੀ jalianwala bag. ਤੁਸੀਂ ਦੇਖ ਸਕਦੇ ਹੋ ਕਿਵੇਂ ਉਹਨਾਂ ਨੇ ਥ੍ਰੀ ਡੀ ਸਟੈਚੂ ਜਿਹੜੇ ਬਣਾਏ ਹੋਏ ਨੇ ਤੇ ਅੰਦਰ ਦਾ ਐਨਵਾਇਰਮੈਂਟ ਵੀ ਤੁਸੀਂ ਦੇਖ ਸਕਦੇ ਹੋ। ਗਰਮੀ ਥੋੜ੍ਹੀ ਜਿਹੀ ਸੀਗੀ, ਪਰ ਫਿਰ ਵੀ ਅਸੀਂ ਐਡਜਸਟ ਕੀਤਾ। ਅਸੀਂ ਸਾਰੀਆਂ ਗੈਲਰੀਆਂ ਘੁੰਮਾ ਘੁੰਮੀਆਂ ਤੇ ਤੁਹਾਨੂੰ ਵੀ ਦਿਖਾਵਾਂਗੇ ਅਸੀਂ ਸਾਰੀਆਂ ਗੈਲਰੀਜ਼। ਜਦੋਂ ਅਸੀਂ ਫਸਟ ਗੈਲਰੀ ਦੇ ਵਿੱਚ ਗਏ, ਬਾਹਰਲਾ ਟੈਂਪਰੇਚਰ ਅਤੇ ਅੰਦਰਲੇ ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਸੀ। ਅੰਦਰ ਇੰਨੀ ਠੰਡੀ ਠੰਡੀ ਹਵਾ ਲੱਗ ਰਹੀ ਸੀ। ਅਤੇ ਫਿਰ ਅਸੀਂ ਜੀ ਉੱਥੇ ਕਾਫੀ ਸਾਰੀਆਂ ਸਕਰੀਨ ਲੱਗੀਆਂ ਹੋਈਆਂ ਸੀ, ਜਿਸ 'ਤੇ ਅਸੀਂ ਫਿਲਮਸ ਦੇਖੀਆਂ ਉਹਨਾਂ ਦੀਆਂ, ਉਹਨਾਂ ਨੇ ਬਣਾਈਆਂ ਹੋਈਆਂ ਸੀ ਐਨੀਮੇਸ਼ਨਸ ਨਾਲ। ਅਤੇ ਉੱਥੇ ਥ੍ਰੀ ਡੀ ਸਟੈਚੂ ਵੀ ਸੀਗੇ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਹੱਥ ਨਾਲ ਵੀ ਦਿਖਾ ਰਿਹਾ ਉਂਗਲਾਂ ਕਰਕੇ। ਸਾਰਾ ਉਹਨਾਂ ਨੇ ਉੱਥੋਂ ਦਾ ਜਿਹੜਾ ਇਤਿਹਾਸ ਹੈ ਜਲ੍ਹਿਆਂ ਵਾਲੇ ਬਾਗ ਦਾ, ਉਹ ਸਾਰਾ ਉਹਨਾਂ ਨੇ ਉੱਥੇ ਸ਼ੋਅ ਵੀ ਕੀਤਾ ਹੋਇਆ ਹੈਗਾ ਆਲ ਲੈਂਗੁਏਜ 'ਚ। ਉਹ ਦੇਖੋ, ਥ੍ਰੀ ਡੀ ਸਟੈਚੂਸ ਬਣੇ ਹੋਏ ਨੇ। ਇਸ ਗੈਲਰੀਆਂ 'ਚ ਤਾਂ ਫੋਟੋ ਸ਼ੂਟ ਅਵੇਲੇਬਲ ਨੇ, ਬਟ ਬਾਕੀ ਜਿਹੜੀਆਂ ਗੈਲਰੀਜ਼ ਹੈ, ਜਿਹੜੀਆਂ ਜ਼ਿਆਦਾ ਦੇਖਣ ਵਾਲੀਆਂ ਗੈਲਰੀਜ਼ ਹੈ, ਉਹਦੇ 'ਚ ਜਿਹੜੀਆਂ ਫੋਟੋਜ਼ ਅਲਾਓ ਨਹੀਂ ਹੈਗੀਆਂ। ਅਤੇ ਦੇਖ ਸਕਦੇ ਹੋ ਸਕਰੀਨ 'ਤੇ, ਹਰ ਸਕਰੀਨ 'ਤੇ ਉਹਨਾਂ ਦਾ ਇਤਿਹਾਸ ਦਿਖਾ ਰਹੇ ਨੇ। ਇਹ ਵੀ ਉੱਥੇ ਫੋਟੋ ਸ਼ੂਟ ਨੂੰ ਇਹ ਬਹੁਤ ਵਧੀਆ ਚੀਜ਼ ਹੈ। ਫਿਰ ਅਸੀਂ ਗਏ ਜੀ ਥੀਏਟਰ ਦੇ ਵਿੱਚ। ਥੀਏਟਰ ਦੇ ਵਿੱਚ ਅਸੀਂ ਸਿਰਫ ਹਵਾ ਲੈਣ ਗਏ ਸੀ, ਕਿਉਂਕਿ ਸਾਨੂੰ ਉੱਥੇ ਅਸੀਂ ਬੈਠੇ ਸੀ, ਵੈਸੇ ਉੱਥੇ ਦੇਖਣਾ ਚਾਹੁੰਦੇ ਸੀ ਅਸੀਂ, ਪਰ ਉੱਥੇ ਦੇਖਣ ਨੂੰ ਕੁਝ ਨਹੀਂ ਮਿਲਿਆ, ਕਿਉਂਕਿ ਜਿਹੜੀ ਸਕਰੀਨ ਸੀ ਉੱਥੇ ਬਲੈਕ ਐਂਡ ਵਾਈਟ ਸੀਗੀ ਅਤੇ ਵਿੱਚ ਥੋੜ੍ਹੇ ਥੋੜ੍ਹੇ ਕਲਰਸ ਆਉਂਦੇ ਨੇ ਸੀਗੇ, ਬਟ ਉੱਥੇ ਮਜ਼ਾ ਨਹੀਂ ਆ ਰਿਹਾ ਸੀ ਦੇਖਣ ਨੂੰ, ਕਿਉਂਕਿ ਉਹਦੀ ਬਰਾਈਟਨੈਸ ਸੀ ਜਿਹੜੀ ਉਹ ਬਹੁਤ ਜ਼ਿਆਦਾ ਲੋ ਸੀ। ਅਤੇ ਪੌੜੀਆਂ ਚੜ੍ਹੇ, ਉੱਥੋਂ ਦੇ ਵੀ ਏਅਰ ਕੰਡੀਸ਼ਨਰ ਸੀ ਜਿਹੜੇ ਬਹੁਤ ਤਕੜੇ ਸੀ। ਅਸੀਂ ਤਾਂ ਹਵਾ ਹੀ ਲੈਣ ਗਏ ਸੀ ਗਾਇਸ। ਅਤੇ ਵਿੱਚ ਆ ਗਏ ਆਂਟੀ। ਪਹੁੰਚ ਗਏ ਜੀ ਆਪਾਂ। ਦੇਖ ਸਕਦੇ ਹੋ ਤੁਸੀਂ, ਜ਼ਿਆਦਾ ਸ਼ੋਅ ਨਹੀਂ ਹੋ ਰਿਹਾ because ਕਿਉਂਕਿ ਇੱਥੇ ਲਾਈਟਿੰਗ ਜ਼ਿਆਦਾ ਸੀ। ਜੇ ਲਾਈਟ ਲਾਈਟ ਆਫ ਹੁੰਦੀ ਤਾਂ ਫਿਰ ਪੂਰਾ ਅੱਛੇ ਤਰੀਕੇ ਨਾਲ ਦਿਖਦਾ। ਫਿਰ ਅਸੀਂ ਆ ਗਏ ਜੀ ਬਾਹਰ। ਇਹ ਹੋਰ ਗੈਲਰੀਆਂ ਜਿਹੜੀਆਂ ਅਸੀਂ explore ਕਰਨ ਜਾ ਰਹੇ ਹਾਂ। ਤੁਸੀਂ ਵੀ ਜ਼ਰੂਰ ਆਇਓ, ਤੁਸੀਂ ਵੀ explore ਕਰੋ ਇਹਦੀਆਂ ਗੈਲਰੀਆਂ। ਇਹ ਮੈਨੂੰ ਲੱਗਦਾ ਛੇ ਵਜੇ ਤੋਂ ਬਾਅਦ, ਸੋਰੀ, ਛੇ ਵਜੇ ਤੋਂ ਬਾਅਦ ਜਲ੍ਹਿਆਂਵਾਲਾ I think ਬਾਗ ਜਿਹੜਾ ਬੰਦ ਹੋ ਜਾਂਦਾ। ਅਸੀਂ ਤਾਂ ਸਾਰੀਆਂ ਗੈਲਰੀਆਂ ਦੇਖ ਲਈਆਂ, ਬਾਕੀ ਸਾਡੀ ਜਿਹੜੀ ਫੈਮਿਲੀ ਸੀ ਹੋਰ, ਉਹ ਗੈਲਰੀਆਂ ਦੇਖਣ ਤੋਂ ਰਹਿ ਗਏ because ਕਿਉਂਕਿ ਉਹ ਲੇਟ ਆਏ ਸੀਗੇ, ਅਤੇ ਤਾਂ ਕਰਕੇ ਅਸੀਂ ਤਾਂ ਦੇਖ ਲਈਏ ਜੀ, ਠੰਡੀ ਠੰਡੀ ਹਵਾ ਵੀ ਲੈ ਲਈ। ਬਾਕੀ ਗਰਮੀ ਬਹੁਤ ਸੀ, ਜ਼ਿਆਦਾ ਗਰਮੀ ਸੀ। ਇੱਕ ਤਾਂ ਸਾਡੇ ਚੱਪਲਾਂ ਵੀ ਨਹੀਂ ਪਾਈਆਂ ਹੋਈਆਂ ਸੀ, ਅਸੀਂ ਫਿਰ ਵੀ ਤੁਰੇ, ਦੇਖ ਸਕਦੇ ਹੋ ਤੁਸੀਂ। ਅਤੇ ਧਰਤੀ ਬਹੁਤ ਤਪ ਰਹੀ ਸੀ। ਫਿਰ ਗੈਲਰੀ ਨੰਬਰ ਟੂ ਦੇ ਵਿੱਚ ਗਏ, ਉੱਥੇ ਵੀ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੇ ਅੱਛੇ ਤਰੀਕੇ ਨਾਲ ਉਹਨੂੰ ਐਡਜਸਟ ਕੀਤਾ ਹੋਇਆ ਸੀ, ਦੇਖ ਸਕਦੇ ਹੋ ਤੁਸੀਂ।
ਅਤੇ ਉੱਥੇ ਪਤਾ ਨਹੀਂ ਉਹਨਾਂ ਸਿਕਿਉਰਿਟੀ ਗਾਰਡਸ ਪਤਾ ਨਹੀਂ ਕੀ ਟੁੱਟ ਗਿਆ ਸੀ, ਉਹ ਜੋੜ ਰਹੇ ਸੀ ਉਹਨਾਂ ਦੇ ਸਟੈਚੂ ਦਾ, ਉਹ ਜੋੜ ਰਹੇ ਸੀ ਫੈਵੀਕਵਿਕ ਨਾਲ। ਅਤੇ ਬਸ ਉਹ ਦੇਖਿਆ। ਉੱਥੇ ਵੀ ਸਕਰੀਨ ਲੱਗੀਆਂ ਹੋਈਆਂ ਸੀ, ਸਾਰਾ ਥਰੀ ਡੀ ਟਾਈਪ ਜਿਹੜਾ ਦਿਖਾਇਆ ਹੋਇਆ ਸੀ। ਵੈਸੇ ਤਾਂ ਅਲਾਓ ਨਹੀਂ ਸੀਗਾ ਕੈਮਰਾ, ਬਟ ਫਿਰ ਵੀ ਮੈਂ ਜਿਹੜੀ ਤੁਹਾਡੇ ਲਈ ਕਲਿੱਪ ਆ ਜਿਹੜੀ ਉਹ ਸ਼ੂਟ ਕਰ ਲਈ। ਬਾਕੀ ਤੁਸੀਂ explore ਕਰਿਓ ਜਾ ਕੇ, ਬਹੁਤ ਜ਼ਿਆਦਾ ਆਨੰਦ ਆਵੇਗਾ। ਅਤੇ ਆਹ ਦੇਖੋ, ਜਿਵੇਂ ਉਹਨਾਂ ਦੀ ਸੈਨਿਕ ਸੀਗੇ, ਉਹ ਫੌਜ ਲੈ ਕੇ ਗਏ ਸੀ ਆਪਦੀ। ਗੈਲਰੀ ਨੰਬਰ ਥ੍ਰੀ ਦੇ ਵਿੱਚ ਆ ਐਂਟਰ ਹੋ ਗਏ ਸੀ ਅਤੇ ਉੱਥੇ ਵੀ ਉਹਨਾਂ ਨੇ ਥਰੀ ਡੀ ਟਾਈਪ ਐਨੀਮੇਸ਼ਨ ਦਿਖਾਏ। ਫਿਰ ਨੀਚੇ ਪੱਥਰ 'ਤੇ ਨਾ ਉਹਨਾਂ ਨੇ ਡਰੋਅ ਕਰਕੇ ਐਨੀਮੇਸ਼ਨ ਦਿਖਾਇਆ ਸੀ, ਬਹੁਤ ਵਧੀਆ ਸੀ। ਫਿਰ ਇਹ ਗੈਲਰੀ 'ਚ ਜਾ ਰਹੇ ਸੀ, ਬਟ ਉਹਨਾਂ ਨੇ ਕੈਮਰੇ ਦੀ ਕਲਿੱਪ ਬਣਾਉਣਾ ਰੋਕਤੀ ਸੀਗੀ, ਇਸ ਕਾਰਨ ਫਿਰ ਮੈਂ ਜਿਹੜੀ ਉੱਥੋਂ ਦੀ ਕਲਿੱਪ, ਜਿਹੜੀ ਗੈਲਰੀ ਨੰਬਰ ਫੋਰਥ ਦੀ ਕਲਿੱਪ ਮੈਂ ਜਿਹੜਾ ਨਹੀਂ ਬਣਾ ਸਕਿਆ। ਅਤੇ ਵੈਸੇ ਤੁਸੀਂ ਮੈਂ I think pick ਖਿੱਚੀ ਹੈ। ਇਹ ਹੈਗੀਆਂ ਜੀ saheed uudm singh ਜੀ ਦੀਆਂ ਲਕ ਅਸਥੀਆਂ, ਅਤੇ ਤੁਸੀਂ ਦੇਖ ਸਕਦੇ ਹੋ, ਪੜ੍ਹ ਲਿਓ ਤੁਸੀਂ। ਫਿਰ ਅਸੀਂ explore ਕੀਤੀ ਜੀ ਅਮਰਜੋਤ, ਉੱਥੇ ਜਦ ਗਏ ਉੱਥੇ ਅਤੇ ਅਤੇ ਫਿਰ ਉੱਥੋਂ ਦਾ ਸਾਰਾ ਆਪਾਂ ਵਿਊ ਦੇਖਿਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ, thanks for watching.